ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਤੇ ਪਿਛਲੇ ਦਿਨੀ ਇੱਕ ਫਿਲਮ ਰਿਲੀਜ਼ ਹੋਈ ਸੀ ਸਾਊਥ ਦੀ, ਜਿਸ ਦਾ ਨਾਮ ਸੀ Kalki 2898 AD। ਤੇ ਇਸ ਫਿਲਮ ਨੇ ਤਾਬੜ ਤੋੜ ਕਮਾਈ ਕੀਤੀ ਹੈ Box Office ਤੇ। deepikapadukone, ਕਮਲ ਹਸਨ, amitabhbachchan ਅਤੇ prabhas ਸਟਾਰਰ ਇਹ ਫਿਲਮ ਹੈ ਤੇ ਪਹਿਲੇ ਦਿਨ ਜਿਹੜਾ ਫਿਲਮ ਨੇ ਤਾਬੜਤੋੜ ਕਮਾਈ ਕੀਤੀ ਸੀ ਤੇ ਹੁਣ 4 ਦਿਨਾਂ ਦੀ ਕਲੈਕਸ਼ਨ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਭਾਸ਼ਾਵਾਂ 'ਚ ਆਈ ਪ੍ਰਮੁੱਖ ਕਲਾਕਾਰਾਂ ਨਾਲ ਸਜੀ ਫਿਲਮ Kalki 2898 AD ਨੇ ਦੁਨੀਆ ਭਰ 'ਚ ਰਿਲੀਜ਼ ਹੋਣ ਦੇ 4 ਦਿਨਾਂ ਦੇ ਅੰਦਰ 500 ਕਰੋੜ ਦੀ ਕਮਾਈ ਕਰ ਲਈ ਹੈ। ਫਿਲਮ ਨਿਰਮਾਤਾਵਾਂ ਨੇ ਐਤਵਾਰ ਨੂੰ ਇਹ ਐਲਾਨ ਕੀਤਾ ਹੈ। ਇਹ ਫਿਲਮ 'ਚ prabhas, deepikapadukone, amitabhbachchan ਅਤੇ ਕਮਲ ਹਸਨ ਵਰਗੇ ਕਲਾਕਾਰ ਨੇ। ਇਹ ਫਿਲਮ 600 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣੀ ਹੋਈ। ਨਾਗ ਅਸ਼ਵਿਨ ਦੇ ਨਿਰਦੇਸ਼ਨ ਵਾਲੀ ਇਸ ਫਿਲਮ ਦੇ ਵਿੱਚ ਐਕਸ ਤੇ ਆਧਾਰਿਤ ਇੱਕ ਪੇਜ ਤੇ Box Office ਕਮਾਈ ਦੀ ਜਾਣਕਾਰੀ ਦਿੱਤੀ ਗਈ ਹੈ। ਇਸ ਦੇ ਪੋਸਟਰ ਦੇ ਸਿਰਲੇਖ 'ਚ ਲਿਖਿਆ ਹੈ, Kalki 2898 AD ਨੇ 4 ਦਿਨਾਂ 'ਚ ਦੁਨੀਆ ਭਰ 'ਚ 500 ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ Kalki 2898 AD ਕਿੰਨਾ ਪੈਸਾ ਕਮਾਉਂਦੀ ਆ, ਉਹ ਵੀ ਜਿਹੜੀ ਫਿਗਰ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਤੇ ਪਿਛਲੇ ਦਿਨੀ ਇੱਕ ਫਿਲਮ ਰਿਲੀਜ਼ ਹੋਈ ਸੀ ਸਾਊਥ ਦੀ, ਜਿਸ ਦਾ ਨਾਮ ਸੀ Kalki 2898 AD। ਤੇ ਇਸ ਫਿਲਮ ਨੇ ਤਾਬੜ ਤੋੜ ਕਮਾਈ ਕੀਤੀ ਹੈ Box Office ਤੇ। deepikapadukone, ਕਮਲ ਹਸਨ, amitabhbachchan ਅਤੇ prabhas ਸਟਾਰਰ ਇਹ ਫਿਲਮ ਹੈ ਤੇ ਪਹਿਲੇ ਦਿਨ ਜਿਹੜਾ ਫਿਲਮ ਨੇ ਤਾਬੜਤੋੜ ਕਮਾਈ ਕੀਤੀ ਸੀ ਤੇ ਹੁਣ 4 ਦਿਨਾਂ ਦੀ ਕਲੈਕਸ਼ਨ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਭਾਸ਼ਾਵਾਂ 'ਚ ਆਈ ਪ੍ਰਮੁੱਖ ਕਲਾਕਾਰਾਂ ਨਾਲ ਸਜੀ ਫਿਲਮ Kalki 2898 AD ਨੇ ਦੁਨੀਆ ਭਰ 'ਚ ਰਿਲੀਜ਼ ਹੋਣ ਦੇ 4 ਦਿਨਾਂ ਦੇ ਅੰਦਰ 500 ਕਰੋੜ ਦੀ ਕਮਾਈ ਕਰ ਲਈ ਹੈ। ਫਿਲਮ ਨਿਰਮਾਤਾਵਾਂ ਨੇ ਐਤਵਾਰ ਨੂੰ ਇਹ ਐਲਾਨ ਕੀਤਾ ਹੈ। ਇਹ ਫਿਲਮ 'ਚ prabhas, deepikapadukone, amitabhbachchan ਅਤੇ ਕਮਲ ਹਸਨ ਵਰਗੇ ਕਲਾਕਾਰ ਨੇ। ਇਹ ਫਿਲਮ 600 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣੀ ਹੋਈ। ਨਾਗ ਅਸ਼ਵਿਨ ਦੇ ਨਿਰਦੇਸ਼ਨ ਵਾਲੀ ਇਸ ਫਿਲਮ ਦੇ ਵਿੱਚ ਐਕਸ ਤੇ ਆਧਾਰਿਤ ਇੱਕ ਪੇਜ ਤੇ Box Office ਕਮਾਈ ਦੀ ਜਾਣਕਾਰੀ ਦਿੱਤੀ ਗਈ ਹੈ। ਇਸ ਦੇ ਪੋਸਟਰ ਦੇ ਸਿਰਲੇਖ 'ਚ ਲਿਖਿਆ ਹੈ, Kalki 2898 AD ਨੇ 4 ਦਿਨਾਂ 'ਚ ਦੁਨੀਆ ਭਰ 'ਚ 500 ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ Kalki 2898 AD ਕਿੰਨਾ ਪੈਸਾ ਕਮਾਉਂਦੀ ਆ, ਉਹ ਵੀ ਜਿਹੜੀ ਫਿਗਰ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।